ਹਾਂਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਸਬਜ਼ੀ ਸੋਇਆਬੀਨ ਦੀਆਂ ਬੜੀਆਂ ਦੀ ਤੇ ਤੜਕਾ ਲਾਵਾਂਗੇ ਜੀ ਆਪਾਂ ਦੇਸੀ ਘਿਓ ਦਾ। ਜੇਕਰ ਹਨਾ ਕੋਈ ਹੱਡੀ ਟੁੱਟੀ ਹੋਵੇ, ਸਰੀਰ ਦਾ ਕੋਈ ਮਤਲਬ ਮਾਸ ਮੂਸ ਕਿਤੇ ਪਾਟਿਆ ਹੋਵੇ, ਤਾਂ ਸੋਇਆਬੀਨ ਦੇ ਜਿਹੜੇ ਆ ਕੋਈ ਵੀ ਪ੍ਰੋਡਕਟ ਲਾ ਲਓ ਸੋਇਆਬੀਨ ਦੇ ਹਨਾ, ਖਾਣੇ ਜ਼ਰੂਰੀ ਆ। ਤਾਂ ਇਹਦੇ ਨਾਲ ਜਿਹੜਾ ਬਹੁਤ ਜਲਦੀ ਆਰਾਮ ਮਿਲਦਾ ਆ। ਲਓ ਜੀ, ਦੇਸੀ ਘਿਓ ਦੀ ਆਪਾਂ ਕੜਛੀ ਆ ਜਿਹੜੀ ਪਾ ਲਈ ਆ। ਘਿਓ ਆ ਜਿਹੜਾ ਆਪਣਾ ਗਰਮ ਹੋ ਗਿਆ ਤੇ ਹੁਣ ਇਹਦੇ ਵਿੱਚ ਆਪਾਂ ਪਾ ਦਾਂਗੇ ਜੀ ਜੀਰਾ। ਜੀਰਾ ਪਾ ਕੇ ਤੇ ਨਾਲ ਹੁੰਦੇ ਹੀ ਆਪਾਂ ਪਾ ਦੇਣਾ ਜੀ ਪਿਆਜ਼। ਇਹ ਹੈਗਾ ਜੀ ਪਿਆਜ਼ ਤੇ ਲਸਣ ਕੱਟਿਆ ਹੋਇਆ ਵਾ, ਇਹ ਪਾ ਦਾਂਗੇ। ਤੇ ਇਹਨਾਂ ਨੂੰ ਭੁੰਨ ਲਾਂਗੇ ਚੰਗੀ ਤਰ੍ਹਾਂ। ਘਿਓ 'ਚ ਬਸ ਥੋੜਾ ਜਿਹਾ ਟਾਈਮ ਲੱਗ ਜਾਂਦਾ ਆ ਭੁੱਜਣ ਨੂੰ ਸਬਜ਼ੀ, ਸੌਰੀ ਪਿਆਜ਼, ਪਰ ਬਣਦੀ ਬਹੁਤ ਵਧੀਆ ਆ। ਜਿਹੜਾ ਆਪਣਾ ਭੁੱਜ ਗਿਆ ਵਾ, ਥੋੜਾ ਜਿਹਾ ਇਹਨੂੰ ਹੋਰ ਆਪਾਂ ਭੁੰਨ ਲੈਂਦੇ ਆ। ਤੇ ਮੇਰੇ ਕੋਲ ਅੱਜ ਹਰੀ ਮਿਰਚ ਹੈ ਨਹੀਂ ਗੀ, ਆਪਾਂ ਲਾਲ ਹੀ ਪਾ ਦਿਆਂਗੇ। ਤੇ ਇਹ ਲਿਆਂਦੀਆਂ ਆਪਾਂ ਸੋਇਆਬੀਨ ਦੀਆਂ ਬੜੀਆਂ। ਇਹਨਾਂ ਨੂੰ ਆਪਾਂ ਥੋੜੀ ਦੇਰ ਪਾਣੀ 'ਚ ਜਿਹੜਾ ਭਿਉਂ ਦਿੰਦੇ ਹਾਂ, ਜਦ ਤਾਈਂ ਆਪਣਾ ਤੜਕਾ ਆ ਜਿਹੜਾ ਸਮਾਰ ਕੇ ਭੁੱਜਦਾ ਆ, ਓਨੀ ਟਾਈਮ ਇਹਨਾਂ ਨੂੰ ਆਪਾਂ ਪਾਣੀ 'ਚ ਪਾ ਦਿਆਂਗੇ। ਇਹ ਡੱਬਾ ਲਿਆਂਦਾ ਆ, ਖੁੱਲੀਆਂ ਲੈ ਲਵੇ, ਖੁੱਲੀਆਂ ਜਿਹੜੀਆਂ ਸਸਤੀਆਂ ਮਿਲ ਜਾਂਦੀਆਂ ਨੇ। ਲਓ, ਇਹਨਾਂ ਨੂੰ ਆਪਾਂ ਭਿਉਂ ਦਿੰਦੇ ਹਾਂ। ਭਿਉਣ ਨਾਲ ਨਾ ਸੌਫਟ ਹੋ ਜਾਂਦੀਆਂ ਛੇਤੀ, ਜਿਹੜੀਆਂ ਪੱਕ ਜਾਂਦੀਆਂ ਨੇ।
ਪਿਆਜ਼ ਆਪਾਂ ਲਾਲ ਕਰ ਲਾਂਗੇ, ਕਿਉਂਕਿ ਸੁੱਕੀ ਸਬਜ਼ੀ 'ਚ ਤਾਂ ਆਪਾਂ ਘੱਟ ਪਿਆਜ਼ ਪਕਾ ਲਈਏ ਤਾਂ ਵਧੀਆ ਰਹਿੰਦੇ ਆ, ਤੇ ਪਰ ਜੇ ਆਪਾਂ ਤਰੀ ਵਾਲੀ ਬਣਾਉਣੀ ਫਿਰ ਥੋੜ੍ਹੇ ਜਿਹੇ ਆਪਾਂ ਜ਼ਿਆਦਾ ਪਕਾ ਲਈਦੇ। ਤੇ ਗਰਮੀ ਕਰਕੇ ਆਪਾਂ ਅਦਰਕ ਤੇ ਜਿਹੜਾ ਹੈਗਾ ਟਮਾਟਰ ਨਹੀਂ ਪਾਉਂਦੇ ਹੈਗੇ, ਉਹਦੇ ਨਾਲ ਖੱਟੀ ਹੋ ਜਾਂਦੀ ਹੈ ਸਬਜ਼ੀ। ਥੋੜ੍ਹਾ ਜਿਹਾ, ਕਿਉਂਕਿ ਇਹਦੇ 'ਚ ਸੋਇਆਬੀਨ ਦੀਆਂ ਬੜੀਆਂ ਨੇ, ਇਹਦੇ ਤਾਂ ਟਮਾਟਰ ਮੈਂ ਵੈਸੇ ਹੀ ਨਹੀਂ ਪਾਉਂਦੀ। ਵੈਸੇ ਪਾ ਲਈਏ ਤਾਂ ਵਧੀਆ ਲੱਗਦਾ ਆ, ਬਹੁਤ ਵਧੀਆ ਸਬਜ਼ੀ ਬਣਦੀ ਹੈ। ਤੇ ਗਰਮੀ 'ਚ ਤਾਂ ਮੈਂ ਇਹਦੇ 'ਚ ਪਾਉਂਦੀ ਨਹੀਂ, ਸਰਦੀ ਵਿੱਚ ਬਣਾ ਲਵੇ ਉਦੋਂ ਟਮਾਟਰ ਟਮੂਟਰ ਵਾਹਵਾ ਸਾਰੇ ਪਾ ਲਵੇ, ਫਿਰ ਵਧੀਆ ਬਣ ਜਾਂਦੀ ਹੈ। ਲਓ ਜੀ, ਹੁਣ ਇਹਦੇ 'ਚ ਪਾ ਦਾਂਗੇ ਆਪਾਂ ਨੂਣ, ਮਿਰਚ ਤੇ ਹਲਦੀ ਲੋੜ ਅਨੁਸਾਰ। ਆਪਣੀ ਮਿਰਚ ਨਾ ਘੱਟ ਕੌੜੀ ਆ, ਰੰਗ ਵਧੀਆ ਦਿੰਦੀ ਹੈ ਸਬਜ਼ੀ ਨੂੰ, ਹਨਾ। ਕਾਲੀ ਮਿਰਚ, ਇਹ ਹੋ ਗਈ ਹਲਦੀ। ਕਾਲੀ ਮਿਰਚ ਜ਼ਰੂਰ ਖਾਣੀ ਚਾਹੀਦੀ ਆ, ਬੈਵਾਦੀ ਤੋਂ ਵੀ ਚੰਗੀ ਆ ਤੇ ਕਹਿੰਦੇ ਅਧਰੰਗ ਦੀ ਸ਼ਿਕਾਇਤ ਵੀ ਨਹੀਂ ਹੋਣ ਦਿੰਦੀ। ਅਸੀਂ ਕੋਈ ਵੀ ਸਬਜ਼ੀ ਬਣਾਈਏ ਉਹਦੇ ਵਿੱਚ ਕਾਲੀ ਮਿਰਚ ਆ ਜਿਹੜੀ ਅੱਧਾ ਚਮਚਾ ਜ਼ਰੂਰ ਪਾਉਣੀ ਆ। ਥੋੜ੍ਹਾ ਜਿਹਾ ਆਪਾਂ ਤੜਕੇ 'ਚ ਪਾਣੀ ਪਾ ਕੇ ਤੜਕਾ ਪਕਾ ਲਾਂਗੇ, ਘਿਓ ਛੱਡ ਦੂਗਾ ਤੜਕਾ ਤੇ ਫਿਰ ਆ ਜਿਹੜੀ ਸਬਜ਼ੀ ਦਾ ਰੰਗ ਵੀ ਵਧੀਆ ਆਊਗਾ। ਤੇ ਭਾਈ ਇੱਕ ਆ ਚੈਨਲ ਵਾਲੇ ਆ ਨਾ, ਲੜਦੇ ਕਿਸੇ ਹੋਰ ਨਾਲ ਆ ਤੇ ਵਿੱਚ ਮੈਨੂੰ ਵੀ ਗਿਣੀ ਜਾਂਦੇ, ਤੇ ਆਪਦਾ ਹਿਸਾਬ ਲਾ ਕੇ ਮੈਨੂੰ ਗਿਣਿਓ। ਮੈਂ ਤੁਹਾਨੂੰ ਦੱਸਤਾ, ਤੇ ਮੈਂ ਤੁਹਾਡੇ ਕਿਸੇ ਦਾ ਨਾਂ ਨਹੀਂ ਲੈਂਦੀ, ਮੈਂ ਆਪਦੀ ਵੀਡੀਓ ਪਾਉਂਦੀ ਆ, ਕਿਸੇ ਨੂੰ ਨਹੀਂ ਕੁਛ ਕਹਿੰਦੀ ਹੈਗੀ। ਜੇ ਮੈਨੂੰ ਵਿੱਚ ਗਿਣਿਆ ਨਾ ਕਿਸੇ ਨੇ ਤੇ ਆਪਦਾ ਹਿਸਾਬ ਕਿਤਾਬ ਲਾ ਲਿਓ, ਪਤਾ ਮੈਨੂੰ ਹੈਗਾ ਤੂੰ ਕਿੱਥੋਂ ਦੀ ਆ, ਮੈਂ ਤੈਨੂੰ ਦੱਸਤਾ।
ਜਦੋਂ ਮੈਂ ਕਹਿੰਦੀ ਸੀਗੀ ਉਦੋਂ ਕਹਿੰਦੀ ਸੀਗੀ, ਪਰ ਹੁਣ ਮੈਂ ਕਿਸੇ ਨੂੰ ਕੁਛ ਕਹਿੰਦੀ ਨਹੀਂ। ਮਹੀਨਾ ਹੋ ਗਿਆ ਤੇ ਮੈਂ ਕਿਸੇ ਦਾ ਨਾਂ ਨਹੀਂ ਲਿਆ, ਤੇ ਮੇਰਾ ਨਾਂ ਵਿੱਚ ਆ ਗਿਆ ਨਾ ਤਾਂ ਹਿਸਾਬ ਲਾ ਲਿਓ ਆਪਦਾ। ਤਾਂ ਢੂਹੀ ਤੇ ਲੋਹਗੜ੍ਹ ਬੰਨ੍ਹ ਕੇ ਰੱਖੀ ਜੇ ਹੁਣ ਮੇਰਾ ਨਾਂ ਲਿਆ, ਤੈਨੂੰ ਦੱਸਤਾ। ਨਾਲੇ ਤਾਂ ਵੀਡੀਓ ਦੇਖ ਲੈਂਦੀ, ਨਾਲੇ ਕਹਿੰਦੀ ਮੈਂ ਵੀਡੀਓ ਦੇਖਦੀ ਨਹੀਂ। ਫਿਰ ਤੈਨੂੰ ਪਤਾ ਕਿਵੇਂ ਲੱਗ ਜਾਂਦਾ? ਆਪਦੀ ਤੇਰੀ ਉਹਦੇ ਨਾਲ ਉਹਨਾਂ ਨਾਲ ਲੜਾਈ, ਉਹਨਾਂ ਨਾਲ ਲੜੀ ਜਾਵੇ, ਮੈਨੂੰ ਕਿਉਂ ਵਿੱਚ ਗਿਣਦੀ ਹੈ? ਇੱਕ ਢਾਣੀ ਰਲੀ ਹੋਈ ਆ, ਤੂੰ ਵੀ ਤਾਂ ਹੈਗੀ ਹੋਈ ਆ। ਲੋ ਜੀ, ਆਪਣਾ ਜਿਹੜਾ ਤੜਕਾ ਭੁੱਜ ਗਿਆ ਹੈ, ਹੁਣ ਆਪਾਂ ਇਹਦੇ 'ਚ ਪਾਣੀ ਆ ਜਿਹੜਾ ਹੋਰ ਪਾ ਦਿੰਦੇ ਥੋੜਾ ਜਿਹਾ। ਆਲੂ ਆਪਾਂ ਪਾ ਦਿਆਂਗੇ। ਤੂੰ ਵੀ ਕਹਿੰਦੀ ਵਿਊ ਲੈਣ ਆਏ ਆ, ਵਿਊ ਲੈਣ ਸਾਰੇ ਹੀ ਆਉਂਦੇ, ਤੂੰ ਵੀ ਵਿਊ ਲੈਣ ਹੀ ਆਈ ਆ, ਤੂੰ ਕਿਹੜਾ ਇੱਥੇ ਅੰਬ ਲੈਣ ਆਈ ਆ? ਮੈਂ ਕਿਸੇ ਨਾਲ ਲੜ ਕੇ ਰਾਜੀ ਨਹੀਂ, ਠੀਕ ਆ? ਤੇ ਮੇਰਾ ਨਾਮ ਲਓ, ਮੈਂ ਆਪਦੀ ਵੀਡੀਓ ਪਾਉਣੀ ਆ, ਮੈਨੂੰ ਪਾਈ ਜਾਣ ਦਿਓ ਆਪਦੀ। ਤੁਹਾਨੂੰ ਦੁੱਖ ਲੱਗਦਾ ਤੁਸੀਂ ਆਪਦਾ ਨਾਂ ਦੇਖੋ, ਤੁਸੀਂ ਨਾ ਪਾਓ ਵੀਡੀਓ, ਤੁਸੀਂ ਕਿਉਂ ਪਾਉਂਦੀ ਹੋ? ਗੱਲ ਤੈਨੂੰ ਕਿਸੇ ਨੇ ਕਹੀ ਆ, ਤੂੰ ਮੈਨੂੰ ਵਿੱਚ ਐਵੇਂ ਗਿਣੀ ਜਾਨੀ ਆ। ਲਓ ਜੀ, ਇਹ ਬੜੀਆਂ ਆਪਾਂ ਚੰਗੀ ਤਰ੍ਹਾਂ ਧੋ ਲੈਣੀਆਂ ਨੇ, ਧੋ ਕੇ ਪਾਵਾਂਗੇ। ਸੋ ਭੈਣ ਮੇਰੀ, ਮੈਂ ਤੈਨੂੰ ਕੁਛ ਨਹੀਂ ਕਹਿੰਦੀ, ਠੀਕ ਆ? ਤੇ ਮੇਰਾ ਨਾਂ ਨਾ ਵਿੱਚ ਲਈ, ਮੈਂ ਤੈਨੂੰ ਦੱਸਤਾ। ਕਹਿੰਦੀ ਤਿੰਨ ਚਾਰ ਜਾਣੀਆਂ ਦੀ ਢਾਣੀ ਰਲੀ ਆ। ਤੇ ਜੇ ਹੁਣ ਮੇਰਾ ਨਾਂ ਲਿਆ ਤੇ ਤੇਥੋਂ ਲਫੇੜਾ ਇੱਕ ਨਹੀਂ ਸਹਾਰਿਆ ਜਾਣਾ ਮੇਰਾ, ਮੈਂ ਤੈਨੂੰ ਦੱਸਤੀ ਗੱਲ। ਇਹ ਮੇਰੀ ਲਾਸਟ ਵਾਰਨਿੰਗ ਆ ਤੈਨੂੰ। ਨਾਲੇ ਤਾਂ ਮੈਂ ਇੱਜ਼ਤ ਨਾਲ ਭੈਣ ਭੈਣ ਕਰਕੇ ਗੱਲ ਕਰਦੀ ਆ, ਤੇ ਨਹੀਂ ਥੱਪੜਾ ਤੇਥੋਂ ਇੱਕ ਨਹੀਂ ਸਹਾਰਿਆ ਜਾਣਾ। ਲਓ ਜੀ, ਆਪਾਂ ਦਾਲ ਆ ਜਿਹੜੀ ਧਰ ਦਿੱਤੀ ਆ। ਕੁੱਕਰ ਦਾ ਢੱਕਣ ਉੱਪਰ ਰੱਖਿਆ ਹੋਇਆ, ਮੈਨੂੰ ਲੱਭ ਹੀ ਨਹੀਂ ਰਿਹਾ। ਕਿੱਧਰ ਰੱਖਤਾ? ਆ ਪਿਆ।
ਪਤਾ ਨਹੀਂ ਕੀ ਆਪਦੇ ਆਪ ਨੂੰ ਸ਼ੇਰ ਸਮਝਦੀ ਐ। ਤੂੰ ਕੱਲੀ ਉਹ ਚੰਗੀ ਹੋ ਗਈ, ਸਾਰਿਆਂ ਨੂੰ ਵੇਟਰ ਫਲਾਨਾ ਧੌਂਕਾ ਊਟ ਪਟਾਂਗ ਤੂੰ ਬੋਲੀ ਜਾਨੀ ਆ। ਤੂੰ ਕੱਲੀ ਉਹ ਚੰਗੀ ਆ, ਸਾਰੀਆਂ ਕਮਲੀਆਂ ਤੁਰੀਆਂ ਫਿਰਦੀਆਂ ਵਾ। ਬਣੀ ਆ ਵੱਡੀ ਸਿਆਣੀ ਤੂੰ। ਆਪਦੀ ਸਿਆਣਪ ਆਪਦੇ ਪੱਲੇ ਰੱਖ, ਠੀਕ ਆ? ਲੋ ਜੀ, ਆਪਾਂ ਢੱਕਣ ਦਿੱਤਾ ਲਾਹ। ਹੁਣ 4 ਤੋਂ 5 ਸੀਟੀਆਂ ਕੁੱਕਰ ਦੀਆਂ ਆਪਾਂ ਮਰਾ ਦਾਂਗੇ ਤੇ ਸਬਜ਼ੀ ਆਪਣੀ ਰੈਡੀ ਹੋ ਜੂਗੀ। ਮਿਲਦੇ ਆ ਤੁਹਾਨੂੰ ਸੀਟੀਆਂ ਵੱਜੀਆਂ ਤੋਂ ਬਾਅਦ। ਸੀਟੀਆਂ 4 ਆ ਗਈਆਂ ਨੇ ਇਹਨੂੰ ਸਬਜ਼ੀ ਨੂੰ, ਤੇ ਆਪਾਂ ਇਹਦੀ ਜਿਹੜੀ ਪ੍ਰੈਸ਼ਰ ਕੁੱਕਰ ਦੀ ਹਵਾ ਜਿਹੜੀ ਕੱਢ ਦਿੰਨੇ ਆ। ਤੇ ਆਪਾਂ ਗੱਲ ਕਰਦੇ ਸੀ ਉਹਦੇ ਬਾਰੇ ਵੀ ਬੋਲਦੀ ਵੱਧ ਘੱਟ ਹਨਾ। ਕਹਿੰਦੀ ਮੇਰੇ ਨਾਲ ਜਿਨ੍ਹਾਂ ਨੇ ਕੀਤੀਆਂ ਮੈਂ ਬਦਦੁਆਵਾਂ ਦਿੱਤੀਆਂ ਹੋ ਗਈਆਂ ਨਾ, ਤੂੰ ਰੱਬ ਨੂੰ ਮਿਲ ਕੇ ਆਈ ਆ ਵੀ ਹੋ ਤੇਰੇ ਕਹੇ ਤੇ ਹੋ ਗਈਆਂ ਵੀ ਤੂੰ ਰੱਬ ਨੂੰ ਮਿਲੀ ਆ। ਐਡੀ ਉਹ ਰੱਬ ਬਣੀ ਫਿਰਦੀ ਆ, ਤਾਂ ਆਪਦਾ ਆਪ ਸੁਧਾਰ ਲਾ ਫਿਰ। ਆਪਦੇ ਲਈ ਕੋਈ ਗੱਲ ਸੁੱਖਣਾ ਸੁੱਖ ਲਾ। ਲੋਕਾਂ ਨੂੰ ਬੇਦੁਆਵਾਂ ਦਿੰਦੀ ਆ ਜਿਹੜੀਆਂ। ਮੈਂ ਤੈਨੂੰ ਕੁਛ ਕਹਿੰਦੀ ਨਹੀਂ ਤੇ ਮੇਰੇ ਬਾਰੇ ਨਾ ਹੁਣ ਕੁਛ ਕਹੀਂ, ਮੈਂ ਤੈਨੂੰ ਦੱਸਤਾ। ਤੇ ਜੇ ਮੇਰੇ ਬਾਰੇ ਕਹਿਣਾ ਹੀ ਆ ਤਾਂ ਫਿਰ ਤੂੰ ਮੇਰੀ ਵੀ ਇੰਸਟਾ ਆਈਡੀ YouTube ਨਾਲ ਅਟੈਚ ਆ, ਤੂੰ ਕਲਿੱਕ ਕਰਕੇ ਤੇ ਚੈਨਲ ਤੇ ਤੇ ਮੇਰੇ ਤੇ YouTube ਦੀ ਆਈਡੀ ਤੈਨੂੰ ਸ਼ੋਅ ਹੋ ਜੂਗਾ, ਇੰਸਟਾਗ੍ਰਾਮ ਦੀ ਤੈਨੂੰ ਆਈਡੀ ਸ਼ੋਅ ਹੋ ਜੂਗੀ। ਕਰ ਲਈ ਗੱਲ ਜਿਹੜੀ ਕਰਨੀ ਆ ਫਿਰ। ਤੂੰ ਐਵੇਂ ਵਿੱਚ ਸਾਨੂੰ ਗਿਣੀ ਜਾਂਦੀ ਆ। ਜਿਹੜੇ ਤੈਨੂੰ ਕਹਿੰਦੇ ਆ ਤੂੰ ਉਹਨਾਂ ਬਾਰੇ ਗੱਲ ਕਰ, ਠੀਕ ਆ? ਕਹਿੰਦੇ ਤੂੰ ਕੌਣ ਆ ਕਿ ਮੈਂ ਖਾਮਖਾ ਐਵੇਂ ਗਲ ਪੈਣ ਨੂੰ ਫਿਰਦੀ ਆ, ਮਰਿਆ ਸੱਪ। ਦਾਲ ਆਪਣੀ ਜਿਹੜੀ ਬਣ ਗਈ ਹੈ, ਹੁਣ ਇਹਦੇ 'ਚ ਆਪਾਂ ਥੋੜੀ ਜਿਹੀ ਜਿਹੜੀ ਕਸੂਰੀ ਮੇਥੀ ਪਾਵਾਂਗੇ। ਉਹਦੇ ਨਾਲ ਨਾਲੇ ਤਾਂ ਸਬਜ਼ੀ ਦਾ ਫਲੇਵਰ ਵਧੀਆ ਆਊਗਾ ਤੇ ਟੇਸਟ ਵਧੀਆ ਆਊਗਾ, ਦੇਖਣ ਵਿੱਚ ਵੀ ਜਿਹੜੀ ਸਬਜ਼ੀ ਆ ਜਿਹੜੀ ਆਪਾਂ ਨੂੰ ਵਧੀਆ ਲੱਗੂਗੀ। ਇਦਾਂ ਆਪਾਂ ਲੈ ਲੈਣੀ ਹੈ। ਵੈਸੇ ਤਾਂ ਇਹ ਭੋਰੀ ਹੋਈ ਹੈ, ਜੇ ਤੁਹਾਡੇ ਕੋਲ ਦੂਜੀ ਹੋਈ ਤਾਂ ਇਸ ਤਰ੍ਹਾਂ ਕਰਕੇ ਪਾ ਲਿਓ। ਲਓ ਜੀ, ਇਹਨੂੰ ਕਰ ਦਿਆਂਗੇ ਆਪਾਂ ਵਿੱਚ ਮਿਕਸ।
ਲਓ ਜੀ। ਤੇ ਦਾਲ ਆ ਜਿਹੜੀ ਆਪਣੀ ਬਣ ਕੇ ਬਿਲਕੁਲ ਤਿਆਰ ਆ, ਤੁਹਾਨੂੰ ਦਿਖਾਉਂਦੇ ਆ। ਸਕਦੇ ਹੋ ਦਾਲ ਆ ਜਿਹੜੀ ਸੋਇਆਬੀਨ ਦੀਆਂ ਬੜੀਆਂ ਦੀ ਆਪਣੀ ਬਣ ਕੇ ਬਿਲਕੁਲ ਤਿਆਰ ਆ। ਇਹਦੇ ਫਾਇਦੇ ਬਹੁਤ ਆ। ਮਾਸ ਮੂਸ ਫਟਿਆ ਹੋਵੇ ਹਨਾ, ਹੱਡੀਆਂ ਹੁੱਡੀਆਂ ਦੇ ਵਿੱਚ ਦਰਦ ਹੁੰਦਾ ਹੋਵੇ ਤਾਂ ਇਹਦੀ ਸਬਜ਼ੀ ਜਿਹੜੀ ਬਣਾ ਕੇ ਖਾ ਲਵੇ। ਚਲੋ ਜੀ, ਅੱਜ ਦੀ ਵੀਡੀਓ ਦਾ ਆਪਾਂ ਐਂਡ ਆ ਜਿਹੜਾ ਇੱਥੇ ਹੀ ਕਰਦੇ ਆ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।